ਹੁਣ ਦੱਸਿਓ ਆਉਂਦੀ ਆ ਤਾਂ। ਉਹਨਾਂ ਵਿੱਚ ਜਦੋਂ ਫੋਨ ਫਾਨ ਆਇਆ ਤੇ ਮੈਨੂੰ ਲੱਗਦਾ ਉਹਦੇ ਕਰਕੇ ਚੱਕਰ ਚੱਲ ਜਾਂਦਾ। ਮੈਨੂੰ ਲੱਗਦਾ ਦੂਜੀ ਸਾਈਡ ਤੋਂ, ਵਿਨੀਪੈਗ ਵਾਲੀ ਸਾਈਡ ਤੋਂ ਹਾਈਵੇ ਖੁੱਲ ਗਿਆ, ਦੇਖੋ ਉਧਰੋਂ ਟ੍ਰੈਫਿਕ ਆਈ ਜਾਂਦਾਗਾ। ਹੁਣ ਆਉਂਦੀ ਹੈ ਬਾਈ, ਦੱਸੀ। ਉਹ ਕਾਲ ਆਈ ਕਰਕੇ ਮੈਨੂੰ ਲੱਗਦਾ ਚੱਕਰ ਚੱਲ ਗਿਆ ਸੀਗਾ। ਮੈਂ ਤਾਂ ਊਂ ਉੱਥੇ ਨੇ 13-14 ਘੰਟੇ, ਮੈਂ ਕਿਹਾ ਚੱਲ ਖੁੱਲਿਆ, ਹੁਣ ਵੀ ਖੁੱਲਿਆ। ਹਾਂਜੀ ਹਾਂਜੀ, ਆ ਓਕੇ ਓਕੇ। ਤੇ ਉਹ ਕੇਰਾਂ ਖੁੱਲਿਆ ਤੇ ਦੁਬਾਰੇ ਫਿਰ ਬੰਦ ਹੋ ਗਿਆ, ਕਿਉਂਕਿ ਹੁਣ ਬਾਈ ਇੰਨਾ ਕੁ ਟ੍ਰੈਫਿਕ ਆ, ਮੈਨੂੰ ਲੱਗਦਾ ਹਜ਼ਾਰਾਂ 'ਚ ਟਰੱਕ ਖੜਾ ਹੈਗਾ। ਗੱਡੀਆਂ ਵਾਲੇ ਤਾਂ ਚੱਲ ਸ਼ੋਲਡਰ ਉੱਤੋਂ ਦੀ ਪੁੱਠੇ ਮੁੜੀ ਜਾਂਦੇ ਆ, ਕੋਈ ਬੇ ਖੜਾ ਵੀ ਨਿੱਕੇ ਹਾਈਵੇਆਂ ਥਰੂ ਜਾਈ ਜਾਂਦੇ ਆ ਉਹ ਤਾਂ। ਆਹ ਦੇਖੋ ਉਧਰੋਂ ਖੁੱਲ ਗਿਆ, ਹੁਣ ਬਣੂਗੀ ਗੱਲ ਲੱਗਦਾ। ਆਹ ਦੇਖੋ ਸਾਹਮਣੇ ਵੀ ਟ੍ਰੈਫਿਕ ਆਉਣ ਲੱਗ ਗਿਆ, ਦੂਜਾ ਦਿਨ ਅੱਜ ਬੰਦ ਨੂੰ। ਬਲੋਇੰਗ ਸਨੋ ਹੀ ਇੰਨੀ ਕੁ ਜ਼ਿਆਦਾ ਸੀ ਹਨਾ, ਉਧਰੋਂ ਆਪਣਾ USA ਨੂੰ ਵੀ ਸਾਰਾ ਬੰਦ ਸੀਗਾ, ਉਹ I-29 ਵਗੈਰਾ। ਮੁੰਡੇ ਨੇ ਵੀ ਇੱਕ ਨੇ ਵੀਡੀਓ ਪਾਈ ਸੀ, ਕਹਿੰਦਾ ਵੀ ਜਿੱਥੇ ਹੈਗੇ ਆ ਉੱਥੇ ਹੀ ਖੜ ਜਾਓ, ਚਾਰੇ ਪਾਸੇ ਇਹੀ ਹਾਲ ਸੀਗਾ। ਤੇ ਮੇਰੇ ਕੋਲੇ ਜਾਂਦੇ ਹੋਏ ਤੋਂ ਵੀ ਨਹੀਂ ਸੀ, ਕੱਲ ਐਮਟੀ ਆਇਆ ਮੈਂ ਹਨਾ। ਉਹ ਓਪਨ ਹੈਗਾ, ਉਹ ਪਰੇ ਦੀ ਹੈਗਾ, ਉਹ ਚ ਥੋੜਾ ਕੱਚਾ ਹੈਗਾ ਗ੍ਰੈਵਲ ਵਾਲਾ, ਰਿਸਕ ਕਾਹਨੂੰ ਲੈਣਾ, ਵੀ ਖੁੱਲ ਹੀ ਜਾਣਾ, ਚੱਲ ਘਰੇ ਹੀ ਆਉਣਾ। ਕੰਪਨੀ ਚੇਂਜ ਕੀਤੀ ਆ ਬਾਈ, ਉਹਦੇ ਕਰਕੇ ਘਰੇ ਸੀਗਾ। ਉਹ 15 ਦਿਨਾਂ ਬਾਅਦ ਆਇਆ ਸੀਗਾ ਤੇ ਉਹ ਸਾਰਾ ਗੇੜਾ ਹੀ ਲੰਘਿਆ ਗਾ ਸਟਾਰਮ 'ਚ ਹੀ। ਪਹਿਲਾਂ ਜਾਂਦੇ ਹੋਏ ਤੋਂ ਮੈਂ ਰਜਾਈਨਾ ਗਿਆ ਸੀਗਾ ਹਨਾ ਡਿਲੀਵਰੀ ਕਰਨ, ਤੇ ਸਿਰੇ ਨਹੀਂ ਪਹੁੰਚਿਆ ਗਿਆ, ਮੂਸੋਮੇ ਨਹੀਂ ਜਾ ਕੇ ਸੌਂ ਗਿਆ ਸੀਗਾ। ਹਾਂ, ਬਹੁਤ ਜ਼ਿਆਦਾ ਹਾਲ ਸੀਗਾ। ਅੱਜ ਠੰਡ ਉਨੀ ਆ ਤੇ ਹਵਾ ਚੱਲ ਰੁਕ ਗਈ ਆ। ਤੇ ਮੈਂ ਉੱਥੋਂ ਰਜਾਈਨਾ ਤੋਂ ਨਾ ਐਮਟੀ ਆਇਆ ਸੀਗਾ ਲੈ ਕੇ, ਉਧਰ ਨਿਪਵਾ ਗਿਆ ਸੀਗਾ ਹਨਾ, ਇੱਥੋਂ ਬਰੈਂਡਨ ਥਾਣੀ। ਮੈਨੂੰ ਪਤਾ ਮੈਂ ਕਿਵੇਂ ਲੈ ਕੇ ਗਿਆ, ਹੌਲੀ ਹੌਲੀ 50-60 ਦੀ ਸਪੀਡ ਤੇ। ਉਹ ਪਾਉਂਗਾ ਅੱਜ ਬਲੌਗ ਜੋ ਟਾਈਮ ਲੱਗਿਆ ਨਾ ਐਡੀਟਿੰਗ ਕਰਨ ਦਾ। ਬਹੁਤ ਜ਼ਿਆਦਾ ਬੁਰਾ ਹਾਲ ਸੀਗਾ 2 ਦਿਨ ਤਾਂ। ਤੇ ਹਿਸਾਬ ਲਾ ਲਓ 2 ਦਿਨਾਂ ਦੇ ਐਂ ਖੜੇ ਆ ਬੰਦੇ। ਸਾਡਾ ਇੱਕ ਬੰਦਾ ਹੈਗਾ, ਸਿਟੀ ਵਰਕ ਕਰਨ ਆਇਆ ਸੀਗਾ ਇੱਧਰ, ਪੋਟੇ ਜੇ ਲੋਡ ਚੱਕਣ ਆਇਆ ਸੀ, ਤੇ ਸਿਟੀ ਵਰਕ ਵਾਲਾ ਕਿਹੜਾ ਕੋਈ ਫੂਡ ਲਿਆਉਂਦਾ ਹੁੰਦਾ, ਤੇ ਉਹ ਫਸਿਆ ਖੜਾ ਹੈਗਾ। ਮੈਨੂੰ ਇਹ ਸੀ ਮੈਂ ਉਹਦੇ ਕੋਲੇ ਪਹੁੰਚ ਜੂਗਾ, ਚੱਲ ਮੇਰੇ ਕੋਲੇ ਰੋਟੀ ਟੁੱਕ ਸੀਗਾ ਹਨਾ, ਤੇ ਉਹ ਇੱਥੇ ਹੀ ਖੜਾਤਾ, ਕਿ ਇੱਥੇ ਪਹੁੰਚਿਆ ਜਾਣਾ ਸੀਗਾ। ਮੈਂ ਪਹਿਲਾਂ ਜਾਣ ਲੱਗਿਆ 16 ਵਾਲੀਆਂ ਲਾਈਟਾਂ ਤੋਂ ਸਿੱਧਾ ਉੱਧਰ ਵੀ, ਫਿਰ ਮੈਂ ਕਿਹਾ ਚਲੋ। ਮੈਂ ਲੌਂਗ ਵਿਊ ਚ ਆ ਗਿਆ ਬਾਈ।
ਲੌਂਗ ਵਿਊ, ਲੌਂਗ ਵਿਊ, ਇਹਨਾਂ ਦੀਆਂ ਦੋ ਕੰਪਨੀਆਂ ਨਹੀਂ ਆ। ਦੇਖ, ਮਾਮਾ ਆ ਜਾਂਦਾ ਸ਼ੋਲਡਰ ਉੱਤੋਂ ਦੀ। RCMP ਵਾਲੇ ਨੂੰ ਵੀ ਨਹੀਂ ਨਾਂਗਾ ਛੱਡਿਆ ਗਏ ਨੇ, ਹੋ ਜਾਂਦਾ ਸ਼ੋਲਡਰ ਉੱਤੋਂ ਦੀ। ਤੂੰ ਤਾਂ ਮਾਮਾ ਪਿੱਕਾ ਹੈਗਾ ਵਿਚਾਲ ਦੀ, ਜਾਣ ਦੇ ਇਹਨੂੰ ਸਨੋ ਦੇ ਵਿੱਚ ਦੀ। ਮੈਨੂੰ ਲੱਗਦਾ ਵੀ ਕੀ ਹੈ, ਜਾ ਕੇ ਹੁਣ ਹਾਈਵੇ ਖੋਲ ਦੇ। ਰਾਈਟ now ਜੇ ਤਾਂ ਤੁਸੀਂ ਕਰਨਾ ਕੰਮ ਹਨਾ, ਰਿਗ ਵਾਲੇ ਵੀ ਹਾਇਰ ਕਰੀ ਜਾਂਦੇ ਆ, ਉਹਨਾਂ ਨੇ ਕੰਮ ਵਧਾਇਆ ਹੈਗਾ, ਕਿਉਂਕਿ ਜਿਹੜਾ ਲਾਈਟ ਸਪੀਡ ਨੇ ਨਹੀਂ ਬੈਂਕਰਪਸੀ ਕੀਤੀ। ਨਹੀਂ, ਉਹ ਬੰਦ ਕਰਤੀ ਬਾਈ ਕੰਪਨੀ। ਤੇ ਉਹ ਰਿਗ ਵਾਲੇ ਵੀ ਹਾਇਰ ਕਰੀ ਜਾਂਦੇ ਆ, ਲੌਂਗ ਵਿਊ ਵਾਲੇ ਵੀ, ਇਹਨਾਂ ਨੂੰ ਵੀ ਪੁੱਛ ਲਿਓ, ਇਹ ਵੀ ਕਰੀ ਜਾਂਦੇ ਕੰਮ, ਇਹਨਾਂ ਕੋਲੇ ਵੀ ਸੋਹਣਾ ਗਾ। ਖੈਰ ਰਿਗ ਵਾਲਿਆਂ ਕੋਲੇ ਵੀ ਕੰਮ ਬਹੁਤ ਆ ਗਿਆ, ਉਹ ਲਾਈਟ ਸਪੀਡ ਵਾਲਾ ਸਾਰਾ ਕੰਮ ਹੀ ਇਹਨਾਂ ਕੋਲੇ ਆ ਗਿਆ ਹੈਗਾ। ਨਹੀਂ, ਸਾਡੀ ਪਲੂਟੋ ਜਿੰਦਾਬਾਦ ਆ ਯਾਰ, ਪਲੂਟੋ ਨੇ ਬਹੁਤ ਕੁਝ ਦਿੱਤਾ, 6 ਸਾਲ ਕੱਢਿਆ ਮੈਂ ਉਹਦੇ 'ਚ। ਮੈਂ ਪਲੂਟੋ 'ਚ ਹੀ ਟਰੱਕ ਪਾਇਆ ਸੀਗਾ, ਮੇਰੇ ਕੋਲ ਵੀਡੀਓ ਪਈ ਆ, ਜਿੱਦਾਂ ਮੈਂ ਡੈਕਲ ਲਾਉਂਦਾ ਸੀਗਾ, ਮੈਂ ਪਾਈ ਨਹੀਂ, ਮੈਂ ਕਿਹਾ ਚੱਲ ਕਾਹਨੂੰ ਪਾਉਣੀ ਆ, ਜੀ ਨਹੀਂ ਸੀ ਕਰਦਾ ਲਾਉਣ ਨੂੰ, ਸਹੀ ਦੱਸਾਂ। ਨਹੀਂ ਬਾਈ, ਨਹਾਤਾ ਨਹੀਂ ਗਾ, 3 ਦਿਨ ਹੋ ਗਏ ਆ। ਐਵੇਂ ਕਹਦਾ ਇੱਥੇ ਹੀ ਫਸਿਆ ਖੜਾ। ਮੈਂ ਰਾਤ ਨਾ ਜਦੋਂ ਉੱਥੋਂ ਆਪਣਾ ਕੀ ਨਾਂ ਲੈਂਦੇ ਹੁੰਦੇ, ਨਿੱਪਵਾ ਨਾ ਟ੍ਰੇਲਰ ਧਵਾਉਣ ਗਿਆ ਸੀਗਾ। ਆਹ ਦੇਖੀ ਪੀਟਰ ਬੈਲਟ ਵਾਲਾ ਗਾ ਸਾਲਾ, ਉਹ ਇੰਜਣ ਬ੍ਰੇਕਾਂ ਲਾ ਲਾ ਕੇ ਰੋਕਦਾ ਉਹਨੂੰ ਕੇਰਾਂ ਹੀ। ਲੈ ਮਿੱਤਰੋ, ਗੱਲ ਬਣੂਗੀ ਜਿਹੜਾ ਸਾਹਮਣੇ ਟ੍ਰੈਫਿਕ ਆਈ ਜਾਂਦਾ। ਜੇ ਇੱਕ ਵਾਰੀ ਹਾਈਵੇ ਖੁੱਲ ਕੇ ਬੰਦ ਹੋ ਚੁੱਕਿਆ ਗਾ ਆਲਰੇਡੀ ਹਨਾ, ਤੇ ਹੁਣ ਜਦੋਂ ਦੁਬਾਰੇ ਖੁੱਲਣਾ ਹਨਾ ਤੇ ਬੰਦ ਫੇਰ ਹੋਣਾ, ਕਿਉਂਕਿ ਜਨਤਾ ਬਾਈ ਕਾਹਲੀ ਕਰਨੋਂ ਨਹੀਂ ਹਟਦੇ ਗੇ, ਉਹਦੇ ਕਰਕੇ ਬੰਦ ਫੇਰ ਹੋਣਾ ਗਾ। ਮੇਰੇ ਕੋਲ ਵੀ ਖਾਲੀ ਵਾਂਗੂ ਹੀ ਆ, ਵੇਟ ਜਮਾ ਹੀ ਹੈ ਨਹੀਂਗਾ। ਆ ਦੇਖੋ ਸੂਈ ਇੱਥੇ ਹੀ ਫਿਰਦੀ ਆ।
ਖਤਰੋਂ ਕੇ ਖਿਲਾੜੀ ਬਣਨਾ ਪਊਗਾ। ਆਹ ਦੇਖ, ਆਹ ਜਿਹੜੇ ਆ ਭੱਜੇ ਆਉਂਦੇ ਹੈਗੇ ਆ, ਲੌਂਗ ਵਿਊ ਵਾਲਾ ਹੀ ਸੀ ਮੂਹਰੇ ਤਾਂ। ਤੇ ਸਾਰੇ ਹਨਾ ਇਹ ਕੱਲ੍ਹ ਦੇ ਖੜ੍ਹੇ ਆ ਸਾਰੇ ਐਂ ਵੀ ਰੋਡਾਂ ਤੇ ਹੀ। ਤੇ ਐਵੇਂ ਥੋੜ੍ਹਾ ਕਹਿੰਦੇ ਡਰਾਈਵਰੀ ਸੌਖੀ ਨਹੀਂ। ਵੀ ਹਿਸਾਬ ਲਾ ਲਓ ਬੰਦੇ ਕੋਲੇ ਹੁਣ ਜਿਵੇਂ ਮੈਂ ਦੱਸ ਕੇ ਹਟਿਆ ਨਾ, ਉਹ ਫਰੈਂਡ ਆ ਮੁੰਡਾ ਕਾਰਤਿਕ, ਉਹ ਕੱਲ੍ਹ ਦਾ ਖੜ੍ਹਾ ਗਾ ਵਿਚਾਰਾ ਤੇ ਉਹ ਸਿਟੀ ਵਰਕ ਕਰਨ ਆਇਆ ਸੀਗਾ ਤੇ ਉਹਦੇ ਕੋਲੇ ਹੁਣ ਸਿਟੀ ਵਰਕ ਵਾਲਾ ਕਿਹੜਾ ਫੂਡ ਲਿਆਉਂਦਾ ਹੁੰਦਾ ਹਨਾ। ਹੋਰ ਦੱਸੋ ਸਾਰੇ ਜਾਣੇ। ਲੈ ਮਿੱਤਰੋ, ਟ੍ਰੈਫਿਕ ਤੁਰ ਪਿਆ ਗਾ ਤੇ ਆਪਾਂ ਦੇਖੀਏ ਉਹ ਗਾਂਹ ਜਿਹੜੇ ਉਹ ਨਹੀਂ, ਉਹ ਜੋ ਛਾਂ ਤੋਂ ਪਤਾ ਲੱਗਦਾ ਇੱਥੋਂ, ਉਹ ਜਿੱਥੇ ਉੱਥੇ ਟਰੱਕ ਸੀਗੇ ਉੱਥੋਂ ਮੂਵ ਹੋ ਗਏ ਆ। ਤੇ ਆਪਾਂ ਵੀ ਦੇਖੀਏ। ਚੱਲ ਮੈਂ ਇਹੀ ਦੱਸਣਾ ਸੀ, ਸ਼ਾਮ ਨੂੰ ਕਰਦੇ ਆ ਫੇਰ ਬਲੌਗ ਪਾਵਾਂਗੇ ਸ਼ਾਮ ਨੂੰ। ਓਕੇ ਆ ਮਿੱਤਰੋ, ਮਿਲਦੇ ਆ ਫੇਰ। ਵਧੀਆ ਵਧੀਆ ਬਾਈ, ਚੜ੍ਹਦੀ ਕਲਾ।